ਸਲੋਕ ਮਹੱਲਾ ਨੌਵੇਂ ਕੇ ਸ਼ਲੋਕ ਪਹਿਲਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ, ਕਹੁ ਨਾਨਕ ਭਜ ਹਰ ਮਨਾ, ਯਹ ਵਿਧ ਜਲ ਕੋ ਮੀਨ। ਇਹ ਵਿਧੀ ਹੈ ਭਾਈ ਨਾਮ ਨੂੰ ਸਮਝਣ ਦੀ। ਜਿਵੇਂ ਮੱਛੀ ਪਾਣੀ 'ਚ ਰਹਿੰਦੀ ਹੈ, ਪਾਣੀ ਤੋਂ ਬਾਹਰ ਆਉਂਦੀ ਹੈ ਉਹਦੀ ਮੌਤ ਹੈ, ਜੇ ਪਾਣੀ 'ਚ ਰਹਿੰਦੀ ਹੈ ਉਹਦਾ ਜੀਵਨ ਹੈ। ਇਵੇਂ ਜੇ ਆਪਾਂ ਹੁਕਮ 'ਚ ਰਹਾਂਗੇ, ਭਾਣੇ 'ਚ ਰਹਾਂਗੇ ਤਾਂ ਆਪਾਂ ਨੂੰ ਸਤਜੀਵਨ ਮਿਲ ਜੂਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ ਐਸੇ ਗੁਰਸਿੱਖਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਨੇ। ਇੱਥੇ ਤਾਂ ਝੂਠੇ ਦਾਅਵੇ ਕਰਦੇ ਨੇ, ਕਹਿੰਦੇ ਅਸੀਂ ਚੱਲੇ ਹਾਂ ਭਾਈ ਸੱਚਖੰਡ ਨੂੰ, ਜਾਣਾ ਕਿੱਥੇ ਹੈ? ਉਹ ਸਰੀਰ 'ਚ ਰਹਿੰਦੇ ਰਹਿੰਦੇ ਪਹਿਲਾਂ ਹੀ ਪਹੁੰਚ ਜਾਣਾ ਭਾਈ। ਇਹੀ ਤਾਂ ਸਮਝਣੀ ਸੀ ਵਿਧੀ, ਆਪਾਂ ਸਮਝੀ ਕਿਉਂ ਨਹੀਂ? ਆਪਾਂ ਗੋਬਿੰਦ ਦੇ ਗੁਣ ਨਹੀਂ ਗਾਏ, ਆਪਦੇ ਗਵਾਉਣ ਲੱਗ ਗਏ, ਤਾਂ ਕਰਾਹੇ ਪੈ ਗਏ। ਸੰਸਾਰ ਦੀ ਵਡਿਆਈਆਂ ਨਾਲ ਸਾਡੇ ਅੰਦਰ ਹੰਕਾਰ ਪੈਦਾ ਹੋ ਗਿਆ, ਕੁਦਰਤ ਨੂੰ ਭੁੱਲ ਗਏ, ਉਹ ਕਾਲ ਦੀ ਚੋਟ ਨੂੰ ਭੁੱਲ ਗਏ। ਕਹੋ ਕਬੀਰ ਤਬ ਹੀ ਨਰ ਜਾਗੇ, ਜਬ ਜਮ ਕਾ ਡੰਡ ਮੂੜ ਮੈਂ ਨਾਗੇ। ਜਮ ਜਦੋਂ ਮਾਰੂਗਾ ਫਿਰ ਆਪਾਂ ਜਾਗਾਂਗੇ? ਨਹੀਂ ਭਾਈ, ਪਹਿਲਾਂ ਹੀ ਜਾਗਣਾ ਆਪਾਂ। ਇਹ ਵਿਧੀ ਇਹਨੂੰ ਸਮਝੀਏ।